ਨਾ ਕਿਰ ਕਿਰ ਕਰਦੀ ਫਿਰਦੀ ਆ ਵਿਹੜੇ 'ਚ, ਕਿਹੜੇ ਵੇਲੇ ਹੋ ਗਏ, ਰਾਤ ਦੀ ਲੱਗੀ ਆ। ਜਿਉਂ ਮੈਂ ਭਾਂਡੇ ਚਕਾਏ ਨੇ ਕੁੜੀ ਨੂੰ ਪਿੱਤਲ ਦੇ, ਉਦੋਂ ਦੀ ਲੱਗੇ ਬੁੜਬੁੜ ਕਰਨ। ਜੇ ਤਾਂ ਹੁਣ ਮੈਂ ਬੋਲਦੀ ਆ ਤਾਂ ਫੇਰ ਵੀ ਲੜਾਈ ਪੈਂਦੀ ਆ, ਜੇ ਨਹੀਂ ਬੋਲਦੀ ਤਾਂ ਵੀ। ਆ ਹੁਣ ਫੇਰ ਆਉਂਦੀ ਆ ਮੇਰੇ ਕੰਨੀ, ਪਤਾ ਨਹੀਂ ਮੈਨੂੰ ਕੀ ਆਖੂਗੀ।
ਤੈਨੂੰ ਪਤੀ ਹੈ ਬੇਬੇ ਕਹੂੰਗੀ ਕੀ? ਜਿਵੇਂ ਮੈਂ ਤੈਨੂੰ ਰਾਤ ਕਿਹਾ ਸੀ, ਕੱਲ ਹੱਥ ਨੇ ਕਿਹਾ ਸੀ ਵੀ ਭਾਈ ਭਾਂਡੇ ਲਿਆ ਦੇ ਜਾ ਕੇ। ਐਂ ਕਰ, ਬਹੁਤ ਟਾਈਮ ਹੋ ਗਿਆ, ਹੁਣ ਰੋਟੀ ਟੁੱਕ ਖਾ ਲਿਆ, ਹੁਣ ਚੁੱਲ੍ਹੇ ਕੋਲੇ ਕਿੰਨਾ ਕੁ ਚਿਰ ਬੈਠੀ ਰਹੇਂਗੀ? ਜਾ ਭਾਈ ਭਾਂਡੇ ਲੈ ਕੇ ਆ ਰਾਜਵੀਰ ਤੋਂ।
ਅੱਛਾ ਰਾ ਭਾਈ ਕੱਲ ਤਾਂ ਮੈਂ ਭਾਂਡੇ ਕੁੜੀ ਨੂੰ ਦਿੱਤੇ ਆ ਰਾਜਵੀਰ ਨੂੰ, ਅੱਜ ਮੈਂ ਹੁਣ ਉਹ ਤੋਂ ਮੜਵਾ ਕੇ ਲਿਆਵਾਂ ਕਿ ਭਾਈ ਮੈਨੂੰ ਕਚੇਈ ਨਹੀਂ ਆਊਗੀ ਜਾਂਦੀ ਨੂੰ।
ਹਾਂ ਨਾ ਫਿਰ ਮੈਂ ਕਿਹੜਾ ਬੇਬੇ ਤੈਨੂੰ ਕਿਹਾ ਸੀ ਵੀ ਚੱਕ ਕੇ ਆਦੀ ਧੀ ਨੂੰ ਦੇ ਦੇ ਚੋਰੀਓਂ, ਉਹ ਵੀ ਮੈਥੋਂ ਚੋਰੀਓਂ। ਜੇ ਮੇਰੇ ਕੋਲੇ ਦੇ ਦਿੰਦੀ ਮੈਂ ਜਮਾ ਨਹੀਂ ਸੀ ਬੋਲਦੀ। ਜਿਹੜੀ ਇਹ ਚੋਰੀ ਦੀ ਆਦਤ ਹੈ ਨਾ ਤੁਹਾਡੀ, ਉਹ ਮੈਨੂੰ ਬੁਰੀ ਲੱਗਦੀ ਹੈ, ਮੈਂ ਤੈਨੂੰ ਦੱਸਾਂ।
ਨਾ ਚੋਰੀ ਭਾਈ ਕਦੋਂ ਮੈਂ ਤੈਨੂੰ ਆਖਿਆ ਸੀ ਵੀ ਲੈ ਭਾਈ ਭਾਂਡੇ ਫੜ ਲਾ, ਵੀ ਤੂੰ ਮਾਂਜ ਲਾ, ਉਹ ਤਾਂ ਤੂੰ ਮੰਨੀ ਨਾ।
ਬੇਬੇ ਫੇਰ ਐ ਨਾ ਆਖੀ ਵੀ ਮੇਰੀ ਕੁੜੀ ਦੀ ਬੇਇੱਜ਼ਤੀ ਕਰਦੀ ਐ। ਮੈਂ ਉਹਦੀ ਦਰਾਣੀ ਕੋਲੇ ਫੋਨ ਲਾਉਣੀ ਆ ਵੀ ਭਾਈ ਮੇਰੇ ਭਾਂਡੇ ਲੈ ਗਈ ਚੱਕ ਕੇ ਤੇਰੀ ਜਠਾਣੀ।
ਅੱਛਾ ਕਿ ਭਾਂਡੇ ਲੈ ਗਈ ਚੱਕ ਕੇ, ਚੱਕਣ ਨੂੰ ਭਾਈ ਕਿਹੜਾ ਚੋਰ ਸੀ ਕੋਈ, ਆਪਦੇ ਮਾਂ ਪਿਓ ਦੇ ਘਰੋਂ ਭਾਂਡੇ ਲੈ ਕੇ ਗਈ ਐ, ਉਹ ਕੀ ਕੋਈ ਆਪਣੇ ਸਰੀਕੇ ਚੋਂ ਲਗਾਈ ਐ।
ਹਾਂ ਦੇਖ, ਸਿੱਧੀ ਸਿੱਧੀ ਮੱਤ ਨਾ ਮੰਨਣਾ, ਚੁੱਪ ਕਰਕੇ ਜਿਵੇਂ ਬੋਰੀ ਭਰ ਕੇ ਭਾਂਡਿਆਂ ਦੀ ਦਿੱਤੀ ਨਾ ਉਵੇਂ ਵਾਪਸ ਲਿਆ, ਤੇ ਨਹੀਂ ਮੈਂ ਲਾਉਣੀ ਆ ਫੋਨ, ਫੇਰ ਨਾ ਆਖੀ ਭਾਈ ਸਾਡੀ ਬੇਇੱਜ਼ਤੀ ਹੋ ਗਈ, ਫਿਰ ਤੇਰੀ ਧੀ ਦੀ ਵੀ ਬੇਇੱਜ਼ਤੀ ਹੋਊਗੀ ਇਸ ਗੱਲ 'ਚ, ਮੈਂ ਤੈਨੂੰ ਹੁਣ ਦੱਸਦੀ ਆ।
ਮੇਰੇ ਕੰਨ ਤਾਂ ਭਾਈ ਦਸ ਕੋਲੇ ਫੋਨ ਲਾ ਲਾ, ਨਾ ਤਾਂ ਮੈਂ ਭਾਂਡੇ ਲਿਆਵਾਂ ਅੱਜ ਤੇ ਨਾ ਮੈਂ ਭਾਂਡੇ ਲਿਆਵਾਂ ਸਵੇਰੇ। ਹੁਣ ਤੈਨੂੰ ਭਾਈ ਭਾਂਡਿਆਂ ਦਾ ਸੁਰਗ ਆ ਗਿਆ, ਪਹਿਲਾਂ ਤੈਨੂੰ ਭਾਂਡੀ ਨੀ ਦਿੱਸੇ ਕਿ ਜੁਗ ਭਾਈ ਆਪਣੇ ਮੇਰੀ ਪੇ- ਜੁਗੜਿਆਂ ਦੇ ਮੇਰੀ ਪੇਟੀ 'ਚ।
ਤੇ ਫਿਰ ਜੁਗੜਿਆਂ ਨੇ, ਜਦੋਂ ਜੁਗੜਿਆਂ ਦੇ ਪੇਟੀ 'ਚ ਪਈ ਸੀ ਤੇ ਹੁਣ ਪਏ ਰਹੇ ਨੇ, ਹੁਣ ਕਿਹੜਾ ਭਾਂਡੇ ਤੇ ਤੋਂ ਖਾਣ ਨੂੰ ਮੰਗਣ ਲੱਗ ਗਏ ਸੀ ਵੀ ਸਾਨੂੰ ਰੋਟੀ ਦੇ ਦੇ ਅੰਦਰ ਪਿਆਂ ਨੂੰ।
ਨਾ ਖੰਡ ਭਾਈ ਨਹੀਂ ਮਾਰੀ, ਫਿਰ ਆਪਾਂ ਫਿਰ ਕੀ ਕਰਨੇ ਸੀ, ਪਈ ਸੀ ਉਹ ਹਰੀ ਹੋਈ ਜਾਂਦੇ ਸੀ ਭਾਈ, ਖਰਾਬ ਹੋਈ ਜਾਂਦੇ ਸੀ, ਉਹ ਕੁੜੀ ਮਾਂਜ ਲੂਗੀ, ਚਲ ਭਾਈ ਕੰਮ ਲੈ ਲੂ ਵਰਤ ਲੂਗੀ।
ਹਾਂ ਨਾ ਭਾਈ ਮੈਨੂੰ ਤਾਂ ਦੇਖ ਭਾਂਡੇ ਜਿਹੜੇ ਹੁਣ ਮੇਰੇ ਘਰੇ ਜਿਹੜੀ ਚੀਜ਼ ਰਹੇਗੀ ਉਹ ਤੇ ਮੇਰਾ ਹੱਕ ਹੈ, ਜਿਹੜੀ ਤੇਰੀ ਧੀ ਨੂੰ ਦੇ ਤਾ ਉਹ ਤੇ ਤੇਰੀ ਧੀ ਦਾ ਹੱਕ ਹੈ। ਐਂ ਕਰ ਤੇਰੀ ਧੀ ਦੇ ਐਂ ਕਰ, ਮੈਨੂੰ ਜਾ ਕੇ ਨਾ ਐਂ ਕਰ ਜਮਾ ਨਾ ਪਿੱਤਲ ਦੇ ਭਾਂਡੇ ਲਿਆ, ਜਿਹੜੇ ਤੇਰੀ ਧੀ ਨੂੰ ਸੈੱਟ ਦਿੱਤੇ ਆ ਨਾ ਐਡੇ ਐਡੇ ਭਾਰੀ, ਉਹੀ ਗੱਲ ਪੰਤਾਲੀ ਪੰਤਾਲੀ ਸੌ ਦੇ ਬਣੇ ਸੀਗੇ ਭਾਂਡਿਆਂ ਦੇ, ਐਂ ਕਰ ਦੋ ਸੈੱਟ ਲਿਆ ਦੇ ਮੈਨੂੰ।
ਅੱਛਾ ਹੁਣ ਭਾਈ ਮੈਂ ਸਿੱਟ ਲਿਆ ਕੇ ਦੇਵਾਂ, ਫਿਰ ਤੂੰ ਭਾਈ ਸਵੇਰ ਨੂੰ ਆਇਆ ਆਖੇਂਗੀ ਕਿਹੜੀਆਂ ਕੋਈ ਪੇਟੀਆਂ ਨਵਾਰੀਆਂ ਦਿੱਤੀਆਂ ਨੇ, ਕੋਈ ਬਿਸਤਰੇ ਪਾਏ ਨੇ, ਕੋਈ ਜੁੱਬੜ, ਉਹ ਵੀ ਭਾਈ ਲਿਆ ਦੇ ਮੈਨੂੰ ਸਾਰੇ ਮੜਵਾ ਕੇ।
ਹਾਂ ਤੇ ਫਿਰ ਜੇ ਕੋਈ ਹੋਰ ਚੋਰੀਓਂ ਚੀਜ਼ ਦੇਂਗੀ ਫਿਰ ਉਹ ਵੀ ਮੜਵਾ ਲੂੰਗੀ, ਜਦੋਂ ਫਿਰ ਤੂੰ ਦਿੰਨੀ ਐ, ਤੂੰ ਨਾ ਦੇ ਆਦੀ ਕੁੜੀ ਨੂੰ। ਨਾ ਤੇਰੀ ਕੁੜੀ ਦਾ ਢਿੱਡ ਹੀ ਨਹੀਂ ਭਰਦਾ, ਜਿਹੜਾ ਲੈ ਗਈ ਉਹ ਤਾਂ ਉਹੀ ਗੱਲ ਚੁੱਪ ਕਰ ਗਈ, ਹੋਰ ਹੁਣ ਹੋਰ ਨੂੰ ਐ ਹੜੱਪ ਹੜੱਪ ਲਈ ਜਾਂਦੀ ਐ, ਉਹਨੂੰ ਐ ਕੱਲ ਨੂੰ ਅੱਡ ਹੋ ਗਈ ਦਰਾਣੀ ਨੂੰ, ਸਾਰਾ ਸਮਾਨ ਆਪਦੇ ਘਰੇ ਧਰ ਲੂੰਗੀ ਤਾਂ ਪੇਕਿਆਂ ਦਾ ਮੇਰਿਆਂ ਦਾ।
ਨਾ ਭਾਈ ਕਿਉਂ ਆਖੇਂਗੀ? ਨਾ ਪੇਕਿਆਂ ਦਾ ਭਾਈ ਫਿਰ ਮੈਂ ਕੋਈ ਚੋਰੀਆਂ ਨਹੀਂ ਦਿੱਤੇ, ਮੈਂ ਤਾਂ ਜਮਾ ਨਹੀਂ ਦਿੱਤੇ, ਮੇਰੇ ਭਾਂਡੇ ਸੀ, ਮੇਰੇ ਪੇਕਿਆਂ ਨੇ ਮੈਨੂੰ ਦਿੱਤੇ ਸੀ, ਕੋਈ ਮੈਂ ਤੇਰੇ ਪੇਕਿਆਂ ਦੀ ਚੀਜ਼ ਨਹੀਂ ਦਿੱਤੀ।
ਦੇਖ ਬੇਬੇ, ਜਿਹੜਾ ਸੱਸ ਦਾ ਚੀਜ਼ ਹੁੰਦੀ ਹੈ ਨਾ, ਸੱਸ ਦੀ ਚੀਜ਼ ਤੇ ਨੂੰਹ ਦਾ ਹੱਕ ਹੁੰਦਾ, ਧੀ ਦਾ ਹੱਕ ਨਹੀਂ ਹੁੰਦਾ। ਮੈਂ ਤੈਨੂੰ ਦੱਸਾਂ, ਕੱਲ ਨੂੰ ਨਾ ਕਹੀਂ ਜੇ ਕੁਛ ਦੁਖਣ ਸੁਖਣ ਲੱਗ ਗਿਆ, ਮੈਂ ਨਹੀਂ ਤੈਨੂੰ ਸਾਂਭਣਾ, ਫਿਰ ਤੇਰੀ ਧੀ ਸਾਂਭੇ ਆ ਕੇ।
ਚਲ ਕੋਈ ਨਾ ਭਾਈ, ਕਦੋਂ ਦੁੱਖੂ ਸੁਖੂ ਆ ਦੇਖੀ ਜਾਊ, ਕਿ ਕੋਈ ਸਾਂਭ ਸਮਾਈ ਦੀ ਗੱਲ ਹੋਊਗੀ।
ਹਾਂ
ਹੁਣ ਤਾਂ ਭਾਈ ਮੈਂ ਭਾਂਡੇ ਹਜੇ ਲਿਆ ਕੇ ਨਹੀਂ ਦਿੰਦੀ।
ਦੇਖ ਬੇਬੇ, ਜਾਣਾ ਤਾਂ ਪਊਗਾ ਭਾਈ, ਖੜੀ ਹੋ ਜਾ, ਮੈਂ ਤੈਨੂੰ ਬੰਦਿਆਂ ਵਾਂਗੂ ਕਹਤਾ, ਨਹੀਂ ਆਪਣੀ ਲੜਾਈ ਵੱਧ ਜੂ, ਮੈਂ ਤੈਨੂੰ ਦੱਸਾਂ। ਜੇ ਫਿਰ ਵੱਧ ਗਈ ਨਾ ਲੜਾਈ, ਫਿਰ ਐ ਨਾ ਕਹੀਂ ਉਹਦੇ ਆਏ ਕੋਲੇ ਵੀ ਹਰਪ੍ਰੀਤ ਲੜਦੀ ਐ ਮੇਰੇ ਨਾਲ। ਮੈਂ ਤੈਨੂੰ ਦੱਸਾਂ, ਹੁਣ ਤਾਂ ਆਪਣੇ ਆਪਣੇ ਚ ਗੱਲ ਆ, ਫਿਰ ਤੇਰੇ ਮੁੰਡੇ ਕੋਲੇ ਵੀ ਵਗ ਜੂ।
ਆਏ ਕਰ ਭਾਈ, ਤੂੰ ਸਾਰਾ ਕੁਝ ਕੱਲੀ ਤੂੰ ਹੀ ਸਾਂਭ ਲਾ, ਮੈਂ ਤਾਂ ਲ- ਘਰ ਛੱਡ ਕੇ ਹੀ ਵਗ ਜਾਨੀ ਆਂਗੀ ਤੇਰੇ ਕੋਲ।
ਅੱਛਾ ਨਾ ਫਿਰ ਵਗ ਜਾ, ਘਰ ਛੱਡਣ ਦਾ ਮੈਨੂੰ ਕੋਈ ਡਰਾਬਾ ਦਿੰਨੀ ਐ?
ਹਾਂ।
ਜਾ ਜਾ, ਕਿੰਨੇ ਕੁ ਦਿਨ ਦੇਖਦੀ ਆਂ ਤੇਰਾ ਟਾਈਮ ਪਾਸ ਹੁੰਦਾ ਘਰ ਛੱਡ ਕੇ, ਕਹਿ ਕੁ ਦਿਨ ਰਹੇਂਗੀ? ਵਗ ਜਾ, ਵਧੀਆ ਸੌਂਗਾ, ਜਾ ਸਹੀ, ਨਾਲੇ ਪਤਾ ਲੱਗ ਜੂ ਤੈਨੂੰ, ਘਰ ਤੋਂ ਬਿਨਾਂ ਮਿਲੂਗੀ ਤੈਨੂੰ ਰੋਟੀ। ਤੂੰ ਜਾ ਤਾਂ ਸਹੀ, ਜੇ ਮੁੜ ਕੇ ਇੱਥੇ ਨਾ ਆਵੇਂ। ਆ ਗਈ ਘਰ ਛੱਡਣ ਵਾਲੀ ਏ, ਘਰ ਹੀ ਛੱਡ ਕੇ ਵਗ ਜੂ। ਵਗ ਜਾ ਘਰ ਛੱਡ ਕੇ, ਵਧੀਆ ਸੌਂਗਾ। ਘਰ ਛੱਡ ਗਈ, ਮੈਂ ਤਾਂ ਉਹੀ ਗੱਲ ਮੌਜ ਕਰੂੰਗੀ। ਕਿੰਨਾ ਕੁ ਚਿਰ ਜਾਏਂਗੀ ਘਰ ਛੱਡ ਕੇ? ਆ ਤਾਏ ਕੇ ਘਰੇ ਜਾਂਦੀ ਹੋਊਗੀ, ਖਾ ਕੇ ਗੜਾ ਮੁੜ ਆਊਗੀ।
ਬੇਬੇ ਪਤਾ ਨਹੀਂ ਉੱਧਰ ਕਿਵੇਂ ਵਗ ਗਈ, ਪਤਾ ਨਹੀਂ ਕਾਹਦੇ ਪਿੱਛੇ ਲੜਾਈ ਕਰ ਲਈ, ਇਹ ਤਾਂ ਕਦੇ ਬੋਲੀ ਹੀ ਨਹੀਂ ਸੀਗੀਆਂ। ਹਰਪ੍ਰੀਤ, ਉਹ ਕੀ ਗੱਲ ਹੋ ਗਈ? ਬਾਹਲੇ ਬੁੜਬੁੜ ਕਰੀ ਜਾਂਦੀਆਂ ਸੀਗੀਆਂ, ਬੇਬੇ ਵੀ ਇਹ ਉੱਡੀ ਜਾਂਦੀ ਸੀ, ਕੀ ਗੱਲ ਹੋ ਗਈ ਐਡੀ?
ਗੱਲ ਤਾਂ ਫਿਰ ਮੈਂ ਤੇਰੇ ਕੋਲੇ ਦੱਸੀ ਨਹੀਂ ਰਾਤ ਦੀ, ਦੱਸ ਵੀ ਦਿੰਨੀ ਆ ਜੇ ਤੂੰ ਪੁੱਛਦਾ। ਮੈਨੂੰ ਐ ਸੀ ਵੀ ਚੱਲ ਬੁੜੀਆਂ ਬੁੜੀਆਂ ਦੀ ਗੱਲ ਆ, ਬੁੜੀਆਂ 'ਚ ਰਹਿ ਜੂ, ਕਾਹਨੂੰ ਗਾਹਾਂ ਤੇਰੇ ਕੋਲੇ ਤੋਰਨੀ ਐ, ਫਿਰ ਵਿੱਚ ਤੂੰ ਵੜ ਜਾਏਗਾ ਸਾਡੇ ਕਲੇਸ਼ ਦੇ।
ਉਹ ਗੱਲ ਦੱਸ ਤਾਂ ਸਹੀ, ਕੋਈ ਮਸਲਾ ਕੀ ਹੈ, ਹੱਲ ਹੀ ਹੋ ਜੇ, ਗੱਲ ਦੱਸਣੀ ਵੀ ਜ਼ਰੂਰੀ ਹੈ।
ਹੱਲ ਤਾਂ ਮਸਲਾ ਫੇਰ ਹੀ ਕਰੇਗਾ ਜੇ ਮਸਲਾ ਆਪਣੇ ਘਰ ਦਾ ਹੋਊ। ਮਸਲਾ ਤਾਂ ਹੁਣ ਤੇਰੀ ਭੈਣ ਦੇ ਘਰ ਦਾ ਛਿੜ ਗਿਆ।
ਭੈਣ ਦੇ ਘਰ ਦਾ ਮਸਲਾ?
ਆਹੋ।
ਕਿ ਇਹੋ ਜਿਹਾ ਕੀ ਮਸਲਾ ਹੈਗਾ? ਕਲੇਸ਼ ਇੱਥੇ ਕਰੀ ਜਾਂਦੀ ਆ, ਮਸਲਾ ਭੈਣ ਦੇ ਘਰੇ ਹੈ।
ਭੈਣ ਦੇ ਘਰ ਦਾ ਮਸਲਾ ਤਾਂ ਐ ਹੋ ਗਿਆ, ਮੈਨੂੰ ਬੇਬੇ ਕੱਲ ਆਈ ਤਾਏ ਕੇ ਘਰੋਂ, ਮੈਂ ਤੈਨੂੰ ਸਾਰੀ ਗੱਲ ਦੱਸ ਦਨੀ ਆ। ਕਹਿੰਦੀ ਭਾਈ ਤੇਰੇ ਤਾਏ ਕੀਆਂ ਨੇ ਪਿੱਤਲ ਦੇ ਭਾਂਡੇ ਲਾ ਰੱਖਿਆ, ਤੂੰ ਵੀ ਲਾ ਲਾ ਆਪਣੇ। ਮੈਂ ਆਖਿਆ ਬੇਬੇ ਪਿੱਤਲ ਦੇ ਭਾਂਡੇ ਮਾਂਜਣੇ ਔਖੇ ਐ, ਟਾਈਮ ਬੜਾ ਲੱਗਦਾ, ਆਪਾਂ ਨਹੀਂ ਲਾਉਂਦੇ, ਨਾਲੇ ਉਹ ਤਾਂ ਲ- ਉਹੀ ਗੱਲ ਐਡੀ ਐਡੀ ਹਰੇ ਬਾਈ ਲੱਗੀ ਪਈ ਐ। ਤੇ ਜਦੋਂ ਬੇਬੇ ਮੇਰੇ ਖਹਿੜੇ ਪਈ ਰਹੀ, ਜੇ ਮੈਂ ਮੋਬਾਈਲ ਚੱਕ ਲਿਆ ਤਾਂ ਮੇਰੇ ਨਾਲ ਬੋਲਣ ਲੱਗੀ, ਜਿੱਥੇ ਬੈਠਾ ਉੱਥੇ ਹੀ, ਲੈ ਭਾਂਡੇ ਤਾਂ ਮਾਂਜ ਨਹੀਂ ਸਕਦੀ, ਆਹ ਕੰਮ ਕਰ ਸਕਦੀ, ਆਹ ਕੰਮ ਕਰ ਸਕਦੀ ਆਂ। ਜੋ ਮਿਹਣੇ ਜੇ ਦੇਈ ਗਈ ਬੇਬੇ, ਮੈਂ ਫੋਨ ਧਰ ਕੇ ਤਾਏ ਕੇ ਘਰੇ ਵਗ ਗਈ। ਤੇ ਮੇਰੇ ਮਗਰੋਂ ਸੱਦ ਕੇ ਰਾਜਵੀਰ ਨੂੰ, ਗੱਟਾ ਭਰ ਕੇ ਪਿੱਤਲ ਦੇ ਭਾਂਡਿਆਂ ਦਾ ਸਾਰੇ ਉਹਨੂੰ ਚੁਕਾਤੇ ਤੇਰੀ ਭੈਣ ਨੂੰ।
ਸੋਡਾ ਭਲਾ ਹੋ ਜੇ।
ਹਾਂ।
ਬਗੈਰ ਦੱਸੇ ਤੋਂ?
ਦੱਸਿਆ ਕਿਹੜਾ, ਮੈਨੂੰ ਤਾਂ ਸਮਝਾ ਘਰੋਂ ਭੇਜਤਾ, ਮੇਰੇ ਤਾਂ ਮਗਰ ਪਈ ਰਹੀ। ਉਹਨਾਂ ਚੱਕਰ ਮੇਰੇ ਨਾਲ ਲੜੀ ਗਈ ਲੜੀ ਗਈ, ਜਦੋਂ ਮੈਂ ਘਰੋਂ ਭੱਗ ਗਈ ਉਦੋਂ ਹਟ ਗਈ, ਤੇ ਉਦੋਂ ਸੱਦ ਕੇ ਉਹਨੂੰ ਕੁੜੀ ਨੂੰ ਤੇ ਸਾਰੇ ਭਾਂਡੇ ਦਿੱਤੇ ਚੱਕ ਕੇ। ਹਾਂ
ਪਿੱਤਲ ਤਾਂ ਅੱਜ ਕੱਲ ਸਿਉਨੇ ਵਰਗਾ ਹੈ, ਪਿੱਤਲ ਨੂੰ ਤਾਂ ਘਰੋਂ ਕਮਲਾ ਬੰਦਾ ਖੋਂਦਾ ਹੈ।
ਹਾਂ, ਪਰਾਂਤ, ਪਿੱਤਲ ਦੀ ਪਰਾਂਤ, ਪਿੱਤਲ ਦੀ ਪਤੀਲੀ, ਪਿੱਤਲ ਦੀ ਬਾਲਟੀ ਤੇ ਐਡੀ ਸੀ ਗੜਬੀ।
ਨਾ ਮੇਰੀ ਗੱਲ ਸੁਣ,
ਹਾਂ, ਤੇ ਇੱਕ ਦੇਗ ਸੀ।
ਉਹ ਹੁਣ ਤਾਂ ਭਾਂਡੇ ਬੇਬੇ ਚਕਾਈ ਜਾਂਦੀ ਹੈ ਘਰੋਂ, ਤੇ ਸੁੱਖ ਨਾਲ ਭੈਣ ਨੂੰ ਵੀ ਬਥੇਰੇ ਦਿੱਤੇ ਸੀ ਪਿੱਤਲ ਦੇ ਭਾਂਡੇ, ਹੁਣ ਸਾਰਾ ਪਿੱਤਲ ਭੈਣ ਦੇ ਘਰੀ ਸਿੱਟਣਾ ਹੈ?
ਹਾਂ। ਨਾ ਨਾ, ਤੇਰੀ ਭੈਣ ਤਾਂ ਉਦੋਂ ਪਿੱਤਲ ਦੇ ਭਾਂਡੇ ਲੈ ਕੇ ਨਹੀਂ ਗਈ, ਉਦੋਂ ਤਾਂ ਕਹਿੰਦੀ ਵੀ ਭਈ ਮੇਰੇ ਤਾਂ ਇਹ ਪੁਰਾਣੇ ਭਾਂਡੇ ਮੈਂ ਤਾਂ ਸੋਹਣੇ ਨਹੀਂ ਲੱਗਦੇ, ਇਹ ਤਾਂ ਬਟਾ ਦਿਓ। ਦੇਖੋ ਉਹਨੂੰ ਐਡੇ ਐਡੇ ਮਹਿੰਗੇ ਸੈੱਟ ਲੈ ਕੇ ਦਿੱਤੇ ਸੀ, ਪੰਜ ਪੰਜ ਹਜ਼ਾਰ ਦੇ, ਪੰਤਾਲੀ ਪੰਤਾਲੀ ਸੌ ਦੇ ਸੈੱਟ ਬਣੇ ਸੀ।
ਠੀਕ ਹੈ, ਠੀਕ ਹੈ, ਉਹ ਮੇਰੇ ਵੀ ਗੱਲ ਹੁਣ ਸਮਝ ਚ ਆ ਗਈ।
ਹਾਂ, ਮੈਂ ਤੈਨੂੰ ਦੱਸਾਂ, ਜਦੋਂ ਭਾਂਡੇ ਲਏ ਆ ਨਾ ਭੈਣ ਦੇ, ਕੱਲੇ ਤੀਹ ਹਜ਼ਾਰ ਦੇ, ਪਤਾ ਨਹੀਂ ਪੈਂਤੀ ਦੇ ਭਾਂਡੇ ਭਾਂਡੇ ਆ ਗਏ ਸੀ।
ਉਹ ਮੈਨੂੰ ਸਾਰੀਆਂ ਗੱਲਾਂ ਤੇਰੇ ਦੱਸੇ ਤੋਂ ਹੁਣ ਸਮਝ ਆਈ ਜਾਂਦੀਆਂ।
ਹਾਂ ਹਾਂ
ਉਦੋਂ ਤਾਂ ਨਾ ਲੋਕ ਪਿੱਤਲ ਨੂੰ ਮਾੜਾ ਮੰਨਦੇ ਸੀ, ਸਟੀਲ ਚੱਲਿਆ ਸੀ ਨਵਾਂ ਨਵਾਂ, ਸਾਰੇ ਭਾਂਡੇ ਉਹ ਤਾਂ ਭੈਣ ਨੇ ਸਟੀਲ ਦੀ ਲਏ ਹੋਣਗੇ।
ਹਾਂ, ਨਵਾਂ ਨਵਾਂ। ਆਹੋ।
ਹੋ ਸਾਰੇ ਸਟੀਲ ਦੇ ਲੈ ਲੈ ਸੈੱਟ।
ਤੇ ਹੁਣ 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 ਉਹਦੀ ਸੱਸ ਕਹਿੰਦੀ ਹੂ ਵੀ ਮੇਰੇ ਕੋਲੇ ਤਾਂ ਪਿੱਤਲ ਦੇ ਆਹ ਭਾਂਡੇ ਪਏ ਨੇ, ਤੇਰੇ ਕੋਲੇ ਪਿੱਤਲ ਦਾ ਦੱਸ ਕੀ ਹੈ?
ਕਹਿੰਦੀ ਮੇਰੀ ਧੀ ਨੂੰ ਤਾਂ ਭਾਂਡੇ ਮਾਂਜਣ ਦਾ ਸ਼ੌਂਕ ਸੀ ਪਿੱਤਲ ਦੇ, ਮੇਰੀ ਧੀ ਤਾਂ ਤਾਂ ਲੈ ਗਈ। ਕਹਿੰਦੀ ਕਿ ਮੇਰੇ ਤਾਂ ਕਿ ਪੇਕਿਆਂ ਦੇ ਭਾਂਡੇ ਸੀ, ਕਿ ਮੇਰੇ ਪੇਕਿਆਂ ਦੇ ਭਾਂਡਿਆਂ ਦੇ ਮੈਨੂੰ ਉਹਦੀ ਤੇਰਾ ਕੀ ਜ਼ੋਰ ਹੈ ਕਿ ਜੇ ਮੇਰੀ ਧੀ ਲੈ ਗਈ ਫਿਰ ਕੀ ਗੱਲ ਹੈ।
ਉਹ ਜੇ ਤੇਰੇ ਕਦੇ ਪੇਕਿਆਂ ਦੇ ਭਾਂਡੇ ਸੀ, ਤੂੰ ਦਾਜ ਚ ਦੇਣੇ ਸੀਗੇ, ਫਿਰ ਉਦੋਂ ਵਿਆਹ ਵੇਲੇ ਦਿੰਦੇ ਭਾਂਡੇ ਜਾਂਦੇ ਸੋਹਣੇ ਵੀ ਲੱਗਦੇ।
ਹਾਂ
ਹੁਣ ਇਹ ਗੱਲਾਂ ਸੋਹਣੀਆਂ ਲੱਗਦੀਆਂ ਨੇ ਕਿਤੇ?
ਆਹੋ। ਨਾ ਹੁਣ ਨਾ ਤੇਰੀ ਭੈਣ ਨੂੰ ਸੰਗ ਆਈ ਜਿਹੜੀ ਤੁਰੀ ਆਈ ਗੱਟਾ ਭਰ ਕੇ ਭਾਂਡਿਆਂ ਦਾ ਲੈ ਗਈ, ਇਹ ਜਾ ਕੇ ਅੱਡੇ ਤੇ ਚੜਾ ਕੇ ਆਈ ਹੈ, ਨਾਲੇ ਸਾਰੇ ਪਿੰਡ 'ਚ ਜਲੂਸ ਕੱਢਿਆ ਦੋਨਾਂ ਨੇ।
ਉਹ ਕੋਈ ਨਹੀਂ, ਨਾ ਤਾਂ ਗੱਲ ਕਰੀਏ ਚੰਗੀ ਬੇਬੇ ਨੇ।
ਆ ਹੁਣ ਦੇਖ ਲਾ, ਹੁਣ ਨਾ ਹੁਣ ਮੇਰੇ ਨਾਲ ਆਕੜ ਕੇ ਉੱਡ ਗਈ, ਲੜ ਕੇ ਉੱਡ ਗਈ। ਕਹਿੰਦੀ ਭਾਂਡੇ ਤਾਂ ਮੈਂ ਲੈਣ ਜਾਂਦੀ ਨਹੀਂ, ਮੈਂ ਤਾਂ ਕਹਿੰਦੀ ਘਰ ਹੀ ਛੱਡ ਕੇ ਵਗ ਜਾਨੀ ਆ।
ਉਹ ਮੈਂ ਬੇਬੇ ਨੂੰ ਸਮਝਾਉਂਗਾ।
ਹਾਂ ਸਮਝਾ ਲਾ, ਆ ਗਈ ਗਲੀ ਪੈ ਗਈ, ਐ ਨਹੀਂ ਪਤਾ ਕਿਹਦੇ ਜਾਊਗੀ।
ਸਭ ਤੋਂ ਪਹਿਲਾਂ ਦਾ ਗੱਲ ਭੈਣ ਨੀ ਮਾੜੀ ਕੀਤੀ ਐ ਜਿਹੜੇ ਪਿੱਤਲ ਦੇ ਭਾਂਡੇ ਚੱਕ ਕੇ ਲਗਈ ਐ, ਤੇ ਹੁਣ ਤੂੰ ਕਿਹੜਾ ਚੰਗੀ ਗੱਲ ਕਰਦੀ ਐ ਜਿਹੜੀ ਉੱਥੋਂ ਭਾਂਡੇ ਮੜਵਾਉਣੀ ਐ।
ਨਾ ਫਿਰ ਮੜਵਾਵਾਂ ਨਾ ਤਾਂ ਹੋਰ ਦੱਸ ਮੈਂ ਕੀ ਕਰਾਂ? ਫਿਰ ਮੈਂ ਕਹਿਤਾ ਵੀ ਭਾਈ ਮੈਂ ਤਾਂ ਉਹਦੀ ਦਰਾਣੀ ਨੂੰ ਫੋਨ ਲਾਉਣੀ ਆ, ਜਦੋਂ ਐ ਹੋ ਗਿਆ ਮੇਰੀ ਧੀ ਦੀ ਹੋਊ ਬੇਇੱਜ਼ਤੀ, ਤੇ ਉਦੋਂ ਗਲੀਆਂ ਪੈ ਗਈ ਉੱਠ ਕੇ।
ਕੋਈ ਨਹੀਂ ਕੋਈ ਨੀ, ਤੁਸੀਂ ਘਰੇ ਕਲੇਸ਼ ਨਾ ਕਰੋ, ਬੇਬੇ ਨੂੰ ਮੈਂ ਹੁਣੇ ਸਮਝਾਉਣਾ ਜਾ ਕੇ।
ਹਾਂ ਮੈਂ ਤੈਨੂੰ ਦੱਸਾਂ, ਦੇਖ ਸਮਝਾ ਕੇ ਲਈ, ਭਾਵੇਂ ਆਦੀ ਮਾਂ ਨੂੰ ਘਰੇ ਲਈ ਤੇ ਭਾਵੇਂ ਭੈਣ ਕੋਲੇ ਭੇਜ ਕੇ ਆਈ, ਮੈਨੂੰ ਭਾਂਡੇ ਚਾਹੀਦੇ ਪਿੱਤਲ ਦੇ।
ਉਹ ਬੇਬੇ ਹੁਣ ਗਈ ਕਿੱਧਰ ਐ?
ਮੈਨੂੰ ਕੀ ਪਤਾ ਹੁਣ ਤਾਏ ਕੇ ਗਈ, ਹੋਰ ਕਿੱਥੇ ਜਾਂਦੀ ਹੈ।
ਮੈਂ ਜਾ ਕੇ ਲਿਆਉਣਾ, ਐਵੇਂ ਨਾ ਕਲੇਸ਼ ਵਧਾਈ ਜਾਓ।
ਹੂੰ ਤਾਏ ਕੇ ਨਹੀਂ ਗਈ, ਉਹ ਕਿਸੇ ਦੇ ਹੋਰ ਬਹਿ ਗਈ, ਉਹ ਕਿਸੇ ਸਹੇਲੀ ਕੋਲੇ। ਨਾਲੇ ਕਹਿਣ ਗਈ ਉਹ ਪਿੰਡ 'ਚ ਵੀ ਮੇਰੀ ਨੂੰਹ ਪਹਿਲਾਂ ਤਾਂ ਭਾਂਡੇ ਲਏ ਨਹੀਂ ਮੈਥੋਂ, ਹੁਣ ਮੇਰੀ ਧੀ ਤੋਂ ਮੜਵਾਉਂਦੀ ਹੈਗੀ। ਚੁਗਲੀਆਂ ਕਰਨ ਤਾਂ ਬਥੇਰਾ ਵਗ ਜਾਂਦੀ ਹੈ, ਚੁਗਲੀਆਂ ਨੂੰ ਤਾਂ ਵੀਹ ਵਰਗੀਆਂ, ਚੁਗਲੀਆਂ ਨੂੰ ਤਾਂ ਇਕੱਠੀਆਂ ਹੋ ਜਾਣ ਮੂੰਹ ਨਾਲ ਮੂੰਹ ਜੋੜ ਕੇ ਆਥਣ ਤੜਕੇ ਕਰ ਦਿੰਦੀਆਂ।
ਕਾਇ ਘਰਾਂ ਦੇਖਿਆ ਆ, ਪਤਾ ਨਹੀਂ ਬੇਬੇ ਕਿੱਥੇ ਐ। ਲੈ ਹੋ ਬੈਠੀ ਐ ਬੇਬੇ ਤਾਂ, ਮਾੜੀ ਜੀ ਗੱਲ ਪਿੱਛੇ ਗੁੱਸੇ ਹੋ ਜਾਂਦੀ ਐ। ਬੇਬੇ, ਉਹ ਮੈਂ ਤੈਨੂੰ ਕਾਇ ਘਰਾਂ ਦੇ ਦੇਖ ਕੇ ਆਇਆ ਤੇ ਤੂੰ ਇੱਥੇ ਬੈਠੀ ਐ, ਕੀ ਗੱਲ, ਕਿਹੜੀ ਗੱਲ ਪਿੱਛੇ ਗੁੱਸੇ ਹੋ ਗਈ ਤੂੰ?
ਹਾਂ ਭਾਈ, ਕੀ ਗੱਲ? ਨਾ ਦੇਖਣ ਨੂੰ ਭਾਈ ਮੈਂ ਕੀ ਗਵਾਚੀ ਸੀ, ਮੈਂ ਆਪਦੀ ਭੈਣ ਦੇ ਘਰੇ ਬੈਠੀ ਆ, ਮੈਂ ਕਿਹੜਾ ਕੋਈ ਬਗਾਨਿਆਂ ਦੇ ਗਈ ਐ।
ਬੇਬੇ ਉਹ ਤਾਂ ਤੇਰੀ ਗੱਲ ਠੀਕ ਐ, ਤੇਰੀ ਭੈਣ ਦਾ ਘਰ ਐ, ਉਹ ਤਾਂ ਸਾਰਾ ਪਰਿਵਾਰ ਗਾਹਾਂ ਬੈਠਾ ਹੈਗਾ ਤੇ ਤੂੰ ਇੱਥੇ ਨਾ ਸਟੋਰ 'ਚ ਬੜੀ ਬੈਠੀ ਹੈਗੀ।
ਚਲ ਕੋਈ ਨਾ ਭਾਈ, ਫਿਰ ਮੈਂ ਬਸ ਮਾੜਾ ਮੋਟਾ ਕੰਮ ਧੰਦਾ ਜਿਹਾ ਕਰਾ ਕੇ ਮੈਂ ਇੱਥੇ ਆ ਕੇ ਬਹਿ ਗਈ ਭਾਈ। ਕਦੇ ਬੰਦੇ ਨੂੰ ਕੋਈ ਚਿੰਤਾ ਹੋਵੇ ਉਦੋਂ ਪਰਿਵਾਰ ਵੀ ਨੀ ਚੰਗਾ ਲੱਗਦਾ ਹੁੰਦਾ ਬੈਠਣ ਨੂੰ।
ਬੇਬੇ ਕੋਈ ਗੱਲ ਤੁਸੀਂ ਮੇਰੇ ਕੋਲੇ ਦੱਸਦੀਆਂ ਤਾਂ ਹੈ ਨਹੀਂ, ਨਾ ਤਾਂ ਹਰਪ੍ਰੀਤ ਨੇ ਗੱਲ ਦੱਸੀ ਐ। ਉਹ ਤਾਂ ਜਦੋਂ ਤੁਸੀਂ ਹੁਣ ਬਾਹਲਾ ਬੋਲੀ ਜਾਂਦੀਆਂ ਸੀਗੀਆਂ, ਫਿਰ ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਇਹ ਤਾਂ ਕਦੇ ਬੋਲੀ ਨਹੀਂ ਸੱਸ ਨੂੰ, ਅੱਜ ਕੀ ਗੱਲ ਹੋ ਗਈ? ਮੈਂ ਕਿਹਾ
ਕੀ ਬੋਲਦਾ ਸੀ ਭਾਈ, ਉਹ ਤਾਂ ਉਹੀ ਬਸ ਤਿੜਕਦੀ ਰਹਿੰਦੀ ਆ ਹਰ ਵਕਤ ਭਾਈ। ਤੂੰ ਵੀ ਨੀ ਮਾੜਾ ਮੋਟਾ ਭਾਈ ਉਹਨੂੰ ਕਹਿੰਦਾ ਕੁਛ।
ਬੇਬੇ ਮੈਂ ਉਹਨੂੰ ਦੱਸ ਕੀ ਕਹਾਂ, ਆ ਜਿਹੜੀ ਤੂੰ ਹੁਣ ਗੱਲ ਕੋਈ ਚੰਗੀ ਕੀਤੀ ਐ, ਪਿੱਤਲ ਦੇ ਸਾਰੇ ਭਾਂਡੇ ਚੱਕ ਕੇ ਤੂੰ ਭੈਣ ਨੂੰ ਫੜਾਤੇ। ਉਹ ਪਹਿਲਾਂ ਤਾਂ ਭੈਣ ਨੂੰ ਉਹ ਬੁਰੇ ਲੱਗਦੇ ਸੀਗੇ ਪਿੱਤਲ ਦੇ ਭਾਂਡੇ, ਹੁਣ ਉਹਨੂੰ ਬਾਹਲੇ ਚੰਗੇ ਲੱਗਣ ਲੱਗ ਗਏ।
ਲੈ ਭਾਈ ਤੂੰ ਵੀ ਜਮਾ ਹੱਦੀ ਪਾਉਣਾਗਾ, ਕਦੋਂ ਭਾਈ ਤੇਰੇ ਘਰ ਵਾਲੇ ਨੂੰ ਪਸੰਦ ਨਹੀਂ ਕਰੇ ਭਾਂਡੇ ਪਿੱਤਲ ਦੇ, ਮੈਂ ਚੱਕ ਕੇ ਭਾਈ ਕੁੜੀ ਨੂੰ ਫੜਾ ਤੇ ਫਿਰ ਸੋਨੂੰ ਕੀ ਭਾਈ ਔਖੇ ਹੋਈ।
ਬੇਬੇ ਮੇਰੀ ਗੱਲ ਸੁਣ ਲੈ, ਔਖ ਤਾਂ ਨਾ ਮੈਨੂੰ ਇਸ ਗੱਲ ਦੀ ਹੋਈ, ਉਹ ਜੇ ਤਾਂ ਵਿਆਹ ਵੇਲੇ ਪਿੱਤਲ ਦੇ ਭਾਂਡੇ ਲੈ ਜਾਂਦੀ, ਫਿਰ ਤਾਂ ਤੂੰ ਪਿੱਤਲ ਦੇ ਭਾਂਡੇ ਦਿੰਦੀ, ਉਹਨੂੰ ਸੋਹਣੀ ਲੱਗਦੀ ਸੀ। ਉਹ ਹੁਣ ਕੀ ਉਹ ਸੋਹਣੀ ਲੱਗਦੀ ਹੈ ਪਿੱਤਲ ਦੇ ਭਾਂਡੇ ਚੱਕ ਕੇ ਲਗਾਈ ਹੈ? ਭੈਣ ਨੇ ਕਿਹੜਾ ਚੰਗੀ ਗੱਲ ਕੀਤੀ ਹੈ? ਮੈਨੂੰ ਤਾਂ ਤੁਹਾਡੀ ਗੱਲ ਇਹ ਵਧੀਆ ਨਹੀਂ ਲੱਗਦੀ।
ਨਾ ਭਾਈ, ਜੇ ਕੋਈ ਚੀਜ਼ ਸੋਹਣੀ ਨਾ ਲੱਗੇ ਆਪਾਂ ਤਾਂ ਦਿੰਦੇ ਹੁੰਦੇ, ਜੇ ਸੋਹਣੀ ਲੱਗੇ ਭਾਈ। ਆਪਣੇ ਵਾਧੂ ਪਾਏ ਸੀ ਭਾਂਡੇ ਤੇ ਮੈਂ ਚੱਲ ਭਾਈ ਕੁੜੀ ਦੀ ਮੈਂ ਪਿੱਤਲ ਦੇ ਭਾਂਡਿਆਂ ਨੂੰ ਜੀ ਕਰਦਾ, ਮੈਂ ਵਰਤਣੇ ਨੇ, ਮੈਂ ਚੱਕ ਕੇ ਭਾਈ ਉਹਨੂੰ ਪਹਿਲਾਂ ਮੈਂ ਉਹਦੇ ਪੈਰੀਂ ਹੱਥ ਲਾਏ ਆਪਣੀ ਦੇ।
ਬੇਬੇ, ਇਹ ਤਾਂ ਨਾ ਪਿੱਤਲ ਦੇ ਭਾਂਡੇ ਤਾਂ ਪਹਿਲਾਂ ਸਾਰਿਆਂ ਨੂੰ ਬੁਰੇ ਲੱਗਦੇ ਸੀ, ਭੈਣ ਨੂੰ ਵੀ ਬੁਰੇ ਲੱਗਦੇ ਸੀ, ਆਪਾਂ ਨੂੰ ਵੀ ਬੁਰੇ ਲੱਗਦੇ ਸੀ, ਚੱਕ ਚੱਕ ਆਪਾਂ ਪੇਟੀਆਂ 'ਚ ਸਿੱਟਦੇ ਸੀ। ਹੁਣ ਤਾਂ ਸਾਰੇ ਪਿੱਤਲ ਦੇ ਭਾਂਡੇ ਵਰਤਣ ਲੱਗ ਗਏ, ਕਲੀ ਕਰਾ ਕੇ। ਉਹ ਆਪਾਂ ਘਰੇ ਵਰਤ ਲੈਂਦੇ, ਆਪਾਂ ਨੂੰ ਕਿਹੜਾ ਮਾੜੇ ਸੀਗੇ ਪਿੱਤਲ ਦੇ ਭਾਂਡੇ।
ਚੱਲ ਕੋਈ ਨਾ ਭਾਈ, ਫੇਰ ਮੈਂ ਕੀ ਫੇਰ ਕੋਈ ਜੇ ਮੈਂ ਦਿੱਤੇ ਨੇ ਆਪਦੀ ਧੀ ਨੂੰ, ਮੈਂ ਕਿਹੜਾ ਉਹਦੀ ਪਿਓ ਦੀ ਕਮਾਈ ਦੇ ਦਿੱਤੇ ਨੇ, ਮੇਰੇ ਪੇਕਿਆਂ ਦੇ ਭਾਂਡੇ ਸੀ, ਮੈਂ ਦੇਤੇ ਆਪਦੀ ਧੀ ਨੂੰ।
ਬੇਬੇ, ਮੈਂ ਇਹ ਨਹੀਂ ਕਹਿੰਦਾ ਵੀ ਤੂੰ ਕਿਉਂ ਦੇ ਤੇ। ਹੁਣ ਹਰਪ੍ਰੀਤ ਐਸ ਗੱਲ ਦੀ ਜਿੱਦ ਕਰਦੀ ਐ ਵੀ ਉਹ ਭਾਂਡੇ ਸਾਵੇਂ ਮੈਂ ਮੜਵਾ ਕੇ ਲਿਆਉਂਗੀ। ਉਹ ਦੱਸ, ਪਹਿਲਾਂ ਤੂੰ ਦੇਣ ਵਾਲੀ ਗੱਲ ਚੰਗੀ ਨਹੀਂ ਕਰੀ ਭਾਂਡੇ, ਹੁਣ ਉਹ ਮੜਵਾਉਣ ਵਾਲੀ ਗੱਲ ਚੰਗੀ ਨਹੀਂ ਕਰਦੀ।
ਚੰਗੀ ਨਹੀਂ ਭਾਈ, ਮੈਂ ਨਹੀਂ ਭਾਂਡੇ ਮੜਵਾ ਮੜਵਾਉ ਕੇ ਲਿਆਉਂਦੀ। ਜੇ ਤੁਸੀਂ ਆਖੋ ਭਾਵੇਂ ਰਾਜੀ ਰਹੋ ਭਾਵੇਂ ਗੁੱਸੇ ਰਹੋ, ਮੈਂ ਨਹੀਂ ਭਾਂਡੇ ਮੜਵਾ ਕੇ ਲਿਆਉਂਦੀ। ਤੁਹਾਡਾ ਕੀ ਢਿੱਡ ਦੁਖਦਾ? ਦਿੱਤੇ ਮੈਂ ਦਿੱਤੇ ਆ।
ਚੰਗਾ ਬੇਬੇ, ਤੂੰ ਐਂ ਕਰ, ਹੁਣ ਇੱਥੇ ਬੈਠੀ ਤੂੰ ਸੋਹਣੀ ਨਹੀਂ ਲੱਗਦੀ, ਮੈਂ ਨਾ ਤੈਨੂੰ ਰੁਪਈਏ ਦੇ ਦੂੰਗਾ, ਤੂੰ ਜਿੰਨੇ ਭਾਂਡੇ ਸੀਗੇ ਓਨੇ ਤੂੰ ਐਂ ਕਰੀ ਨਵੇਂ ਲਿਆ ਕੇ ਹਰਪ੍ਰੀਤ ਨੂੰ ਦੇ ਦੀ, ਆਪਣੇ ਘਰੋਂ ਕਲੇਸ਼ ਮੁੱਕ ਜੂਗਾ।
ਮੈਂ ਨਾ ਭਾਈ, ਮੈਂ ਨਹੀਂ ਨਾ ਮੈਨੂੰ ਮੈਂ ਉਹ ਕਰਦੀ ਲਿਆ ਕੇ ਦਿੰਦੀ ਨਾ, ਨਹੀਂ ਕਲੇਸ਼ ਮੁੱਕਦਾ ਨਾ ਮੁੱਕੇ, ਮੈਂ ਤਾਂ ਆਪਦੀਆਂ ਅੱਡ ਪਕਾ ਕੇ ਖਾ ਲਿਆ ਕਰੂੰਗੀ।
ਬੇਬੇ, ਤੂੰ ਅੱਡ ਹੋਣ ਵਾਲੀਆਂ ਗੱਲਾਂ ਕਿਉਂ ਕਰਦੀ ਐ? ਨਾ ਤਾਂ ਤੂੰ ਮੰਨਦੀ ਐ, ਨਾ ਹਰਪ੍ਰੀਤ ਮੰਨਦੀ ਐ। ਮੈਂ ਆਪੇ ਪਿੱਤਲ ਦੇ ਭਾਂਡੇ ਲਿਆ ਦੂੰਗਾ, ਚੱਲ ਤੂੰ ਮੇਰੇ ਨਾਲ ਘਰੇ ਚੱਲ।
ਗਈ ਨੂੰ ਭਾਈ ਫੇਰ ਨਾ ਐਵੇਂ ਕੁਛ ਆਖੇ।
ਲੈ, ਉਹਦੀ ਕੀ ਮਜਾਲ ਐ ਬੇਬੇ ਤੈਨੂੰ ਕੁਛ ਕਹੇ ਉਹ, ਮੈਂ ਆਪੇ ਗੱਲ ਕਰੂੰ ਉਹਦੇ ਨਾਲ। ਹੈ ਹਾਂ
ਚੱਲ ਭਾਈ, ਜੇ ਲੈ ਕੇ ਜਾਣਾ ਤੇਰੀ ਮਰਜ਼ੀ ਹੈ ਭਾਈ, ਨਹੀਂ ਮੈਂ ਤਾਂ ਇੱਥੇ ਨਾ ਤੇਰੀ ਮਾਸੀ ਕੋਲੇ ਰਹੂੰਗੀ ਤੇ ਮੈਂ ਤਾਂ ਇੱਥੇ ਆਪਦਾ ਰਿਹਾ ਕਰੂੰਗੀ।
ਬੇਬੇ, ਪਿੱਤਲ ਦੇ ਭਾਂਡੇ ਤੇਰੇ ਨਾਲ ਚੰਗੇ ਥੋੜ੍ਹਾ ਨੇ, ਤੂੰ ਮੇਰੀ ਮਾਂ ਐ, ਮੈਂ ਤੈਨੂੰ ਇੱਥੇ ਕਿਵੇਂ ਬਹਾ ਦਿਆਂ? ਛੱਡ ਪਰੇ ਪਿੱਤਲ ਦੇ ਭਾਂਡਿਆਂ ਨੂੰ।
ਨਹੀਂ ਭਾਈ, ਹਰਪ੍ਰੀਤ ਨੂੰ ਤਾਂ ਚੰਗੀ ਆ, ਭਾਂਡੇ ਪਿੱਤਲ ਦੇ ਚੰਗੇ ਨੇ, ਮੈਂ ਨਹੀਂ ਚੰਗੀ ਲੱਗਦੀ ਉਹਨੂੰ।
ਕੋਈ ਨਹੀਂ ਬੇਬੇ, ਤੈਨੂੰ ਕੁਛ ਨਹੀਂ ਕਹਿੰਦੀ ਉਹ। ਆਇਆ ਤੂੰ ਮੇਰੇ ਨਾਲ ਚੱਲ, ਘਰੀ ਚੱਲ, ਘਰੀ ਸੋਹਣੀ ਲੱਗਦੀ ਐ, ਇੱਥੇ ਬੈਠੀ ਤੂੰ ਸੋਹਣੀ ਨਹੀਂ ਲੱਗਦੀ ਬੇਬੇ।
ਨਾ ਸੋਹਣੀ ਲੱਗਦੀ ਆ ਭਾਈ, ਫਿਰ ਤੁਸੀਂ ਰਾਤ ਦੇ ਨਾ ਆਏ।
ਬੇਬੇ, ਮੇਰੀ ਗੱਲ ਸੁਣ ਲੈ, ਜਦੋਂ ਮੈਨੂੰ ਗੱਲ ਦਾ ਪਤਾ ਲੱਗਿਆ ਉਹਦੀ ਮੈਂ ਉੱਡਿਆ ਆ, ਪਹਿਲਾਂ ਮੈਨੂੰ ਗੱਲ ਦਾ ਕਿਸੇ ਦਾ ਪਤਾ ਹੀ ਨਹੀਂ ਹੈਗਾ ਸੀਗਾ।
ਨਹੀਂ ਭਾਈ, ਤੈਨੂੰ ਦੱਸਿਆ ਤਾਂ ਕਿਉਂ ਨਹੀਂ ਦੱਸਿਆ ਤਾਂ ਭਾਈ ਤੈਨੂੰ ਕੱਲ ਵੀ ਹੋਊਗਾ ਹਰਪ੍ਰੀਤ ਨੇ, ਪਰ ਹੁਣ ਤੂੰ ਡੀਕ ਕੇ ਆਇਆ ਮੈਨੂੰ।
ਉਹ ਆ ਜਾ ਆ ਜਾ ਬੇਬੇ, ਛੱਡ ਪਰੇ ਇਹਨਾਂ ਗੱਲਾਂ ਨੂੰ, ਹੁਣ ਤਾਂ ਤੈਨੂੰ ਘਰੀ ਜਾਣਾ ਭੂਤ ਤੋਂ ਝੜ ਹੋਇਆ ਪਿਆ, ਤੂੰ ਇੱਥੇ ਬੈਠੀ ਸੋਹਣੀ ਥੋੜੋ ਲੱਗਦੀ ਐ।
ਝਾੜ ਨੂੰ ਤਾਂ ਭਾਈ ਮੈਂ ਕਿਹੜਾ ਇੱਥੇ ਗੋਹਾ ਸਿੱਟਣਾ ਸੀ, ਮੈਂ ਤਾਂ ਇੱਥੇ ਬੈਠੀ ਸੀ ਆਪਦਾ, ਮਤਲਬ ਵਿਚਾਰੇ ਨੇ ਭੋਰਾ ਕੰਮ ਨਹੀਂ ਕਰਾਇਆ।
ਆ ਜਾ ਬੇਬੇ, ਆ ਜਾ, ਆ ਜਾ ਬੇਬੇ। ਬੇਬੇ ਤੂੰ ਐਂ ਕਰ, ਤੂੰ ਨਾ ਇੱਧਰ ਵਗ ਜਾ ਬਰਾਂਡੇ, ਚੁੱਲ੍ਹੇ ਕੋਲੇ ਜਾ ਹੀ ਨਾ, ਮੈਂ ਆਪੇ ਹਰਪ੍ਰੀਤ ਨੂੰ ਸਮਝਾ ਦੂੰਗਾ।
ਚੰਗਾ ਭਾਈ।
ਉਹ ਹੁਣ ਐ ਨਹੀਂ ਪਤਾ ਕੋਲੇ ਬੇਬੇ ਕਦੇ ਫੇਰ ਬੋਲ ਪਏ, ਮੈਂ ਹੀ ਹਰਪ੍ਰੀਤ ਨੂੰ ਸਮਝਾਉਣਾ।
ਹਰਪ੍ਰੀਤ, ਤੂੰ ਕਿੱਧਰ ਭਾਗੀ ਚੁੱਲ੍ਹੇ ਕੋਲੋਂ ਉੱਠ ਕੇ?
ਆ ਸੀ ਮੈਂ ਤਾਂ, ਮੈਨੂੰ ਐ ਸੀ ਮੈਂ ਕਿਹਾ ਬੇਬੇ ਚੁੱਲ੍ਹੇ ਕੋਲੇ ਆਊ, ਮੈਂ ਉਰੇ ਹੋ ਗਈ।
ਉਹ ਊਂ ਤਾਂ ਖੈਰ ਤੇਰੀ ਸੋਚ ਵਧੀਆ ਸੀ ਹਨਾ, ਤੂੰ ਤਾਂ ਚੁੱਲ੍ਹਾ ਹੀ ਛੱਡਤਾ ਸੀਗਾ ਵੀ ਕਲੇਸ਼ ਨਾ ਹੋ।
ਹਾਂ ਤੇ ਫਿਰ ਮੈਂ ਛੱਡਤਾ ਸੀ, ਮੈਂ ਕਿਹਾ ਇੱਕ ਤਾਂ ਉਹੀ ਗੱਲ ਝੜ ਹੋਇਆ ਪਿਆ ਉਤੋਂ, ਤੇ ਐ ਨਹੀਂ ਪਤਾ ਫਿਰ ਬੁੜੀ ਦੇ ਜੇ ਕਿਧਰੇ ਬਾਗੀ ਫਿਰ ਭਾਲਦੇ ਤੁਰੇ ਫਿਰਾਂਗੇ।
ਉਹ ਬੇਬੇ ਤਾਂ ਉਹ ਬੈਠੀ ਸੀ ਕਿ ਨਹੀਂ, ਮੈਂ ਤਾਂ ਭਈ ਆਪਦੇ ਭੈਣ ਦੇ ਘਰੇ ਬੈਠੀ ਆ, ਉਹਨਾਂ ਦਾ ਸਾਰਾ ਪਰਿਵਾਰ ਕਹਾਂ ਬੈਠਾ, ਉਹਨਾਂ ਦੇ ਸਟੋਰ 'ਚ ਬੜੀ ਬੈਠੀ ਐ।
ਮਾਸੀ ਕੇ ਘਰੇ ਬਾਗੀ
ਹੋਰ ਮੈਂ ਤਾਂ ਮਸਾਂ ਹੱਥ ਬੰਨ ਕੇ ਲਿਆਂਦੀ ਐ, ਮੈਂ ਕਿਹਾ ਤੂੰ ਮੇਰੇ ਨਾਲ ਵਗ ਚੱਲ।
ਨਾ, ਫਿਰ ਭਾਂਡਿਆਂ ਨੂੰ ਕੀ ਕਹਿੰਦੀ ਬੇਬੇ?
ਬੇਬੇ
ਭਾਂਡੇ ਕੇ ਲਿਆ ਦੀ, ਕੱਲ ਨੂੰ ਵਗ ਜੀ, ਪਰਸੋਂ ਵਗ ਜੀ।
ਉਹ ਬੇਬੇ ਕਹਿੰਦੀ ਭਾਂਡੇ ਮੈਂ ਲਿਆ ਦੂੰ ਭਾਈ, ਕੀ ਗੱਲ ਐ? ਬੇਬੇ ਤਾਂ ਵਿਚਾਰੀ ਕੁਛ ਨਹੀਂ ਕਹਿੰਦੀ, ਤੂੰ ਐਵੇਂ ਹੀ ਕਲੇਸ਼ ਕਰੀ ਜਾਨੀ ਐ ਮੜੀ ਮੜੀ ਗੱਲ ਤੋਂ।
ਆ ਤੇਰੇ ਕੋਲੇ ਮੰਨ ਗਈ, ਮੈਨੂੰ ਤਾਂ ਕਿਹਾ ਨਹੀਂ ਬੇਬੇ ਨੇ।
ਉਹ ਕੋਈ ਨਹੀਂ, ਤੇਰੇ ਭਾਂਡੇ ਤਾਂ ਲਿਆ ਦੂ, ਬੇਬੇ ਤਾਂ ਮੰਨ ਗਈ।
ਹਾਂ ਚੱਲ ਫਿਰ ਮੈਂ ਪੁੱਛਦੀ ਆ ਬੇਬੇ, ਮੈਂ ਪੁੱਛਾਂ ਬੇਬੇ ਨੂੰ?
ਬੇ ਬੇਬੇ ਨੂੰ ਕੁਛ ਕਹੀ ਨਾ ਹੁਣ ਤੂੰ। ਲੈ ਪੁੱਛ ਲੈ, ਮੈਂ ਕੀ ਝੂਠ ਬੋਲਦਾਗਾ?
ਲੈ ਮੈਂ ਕਿਹੜਾ ਕਹਿੰਦੀ ਵੀ ਝੂਠ ਬੋਲਦਾ, ਫਿਰ ਪੁੱਛ ਤਾਂ ਲੈਨੀ ਆ ਵੀ ਭਈ ਕਦੋਂ ਜਾਏਂਗੀ ਬੇਬੇ।
ਹਾਂ, ਉਹ ਪਹਿਲਾਂ ਉਹਨੂੰ ਕੋਈ ਚਾਹ ਪਾਣੀ ਤਾਂ ਪੁੱਛ ਲੈ ਕਿ ਪਹਿਲਾਂ ਐਂ ਪੁੱਛੇਂਗੀ? ਐ ਫੜਾ ਸੁੱਟਾ ਨਹੀਂ ਮਾਰੀਦਾ ਹੁੰਦਾ, ਮਾੜਾ ਮੋਟਾ ਦਿਮਾਗ ਤੋਂ ਕੰਮ ਵੀ ਲੈ ਲਿਆ ਕਰ।
ਚੱਲ ਫਿਰ ਚੱਲ ਫਿਰ ਚਾਹ ਫੜਾ ਦਨੀ ਆ, ਵਡਿਆ ਕੇ ਭੇਜ ਦਨੀ ਆ।
ਬੜਿਆ ਕੇ ਜੇ ਪੁੱਛ ਲਈ ਗੱਲ, ਕੋਈ ਨਹੀਂ।
ਆਹੋ ਆਹੋ ਤੇਰੇ ਵਾਲੀ ਤਰੀਕਾ ਵਰਤ ਕੇ ਦੇਖ ਲੈਨੀ ਆ। ਪਹਿਲਾਂ ਤਾਂ ਮੈਂ ਲੜਾਈ ਕਰਦੀ ਸੀ, ਹੁਣ ਮੈਂ ਵਡਿਆ ਲਾਨੀ ਆ, ਵਡਿਆਈ ਤੋਂ ਕੀ ਵਗ ਜੇ।
ਉਹ ਲੜਾਈ, ਹਾਂ ਲੜਾਈ ਨਾ ਕਰੀ।
ਚੰਗਾ ਫਿਰ ਤੂੰ ਟੋਕਾ ਕਰਕੇ ਪਾ ਮੈਂ ਸਾਨੂੰ ਨੀਰਾ।
ਮੈਂ ਤਾਂ ਹੁਣ ਬੇਬੇ ਨੂੰ ਇਹ ਗੱਲ ਕਹਿ ਕੇ ਆਇਆ, ਉਹ ਕਹਿੰਦੀ ਭਈ ਹਰਪ੍ਰੀਤ ਦਾ ਜ਼ਿੰਮੇਵਾਰ ਕੌਣ ਹੈ? ਮੈਂ ਕਿਹਾ ਜ਼ਿੰਮੇਵਾਰ ਮੈਂ ਆ, ਹਰਪ੍ਰੀਤ ਤੈਨੂੰ ਕੁਛ ਨਹੀਂ ਕਹਿੰਦੀ ਗੀ।
ਦੇਖ ਹੁਣ ਟੋਕਾ ਕਰਦੇ ਉੱਤੋਂ ਝੜ ਹੋਇਆ ਪਿਆ, ਮੈਂ ਇਸ ਭੁੱਖੀ ਮਰੀ ਜਾਂਦੀ, ਉਹਨੂੰ ਮੈਂ ਨੂੰ ਪਾਇਆ ਹਰਾ।
ਉਹ ਮੈਂ ਕਰਦਾ ਕਾ ਟੋਕਾ ਆਪੇ ਪਾ ਦੂੰ ਮੈਂ, ਇੰਨਾ ਕੰਮਾਂ ਦੀ ਟੈਨਸ਼ਨ ਨਾ ਕਰਿਆ ਕਰੋ, ਸੱਸ ਨੂੰ ਹਰ ਰਲ ਮਿਲ ਕੇ ਰਿਹਾ ਕਰੋ।
ਜਾ ਜਾ ਠੀਕ ਹੈ, ਰਲ ਮਿਲ ਕੇ ਰਹਿਣਗਾ। ਮੈਂ ਕਿਹੜਾ ਕੋਈ ਸੱਸ ਦਾ ਸਿਰ ਪਾੜਤਾ ਸੀ, ਚਾਂਬਲੀ ਸੱਸ ਹੈ।
ਤਾਂ ਬਿਸਤਰਾ ਪੁੱਛਦੀ ਆਂ ਵੀ ਕਿੱਥੇ ਸਿੱਟਤਾ ਮੇਰਾ ਬਿਸਤਰਾ, ਮੈਂ ਤਾਂ ਪੈਣਾ ਗਾ, ਉੱਤੋਂ ਝੜ ਹੋਇਆ ਪਿਆ ਹੈਗਾ।
ਬਿਸਤਰਾ ਉੱਥੇ ਪਿਆ, ਮੈਂ ਕਿੱਥੇ ਚੱਕਿਆ? ਉਹ ਦੇਖ ਪੇਟੀ ਤੇ ਪਿਆ ਬਿਸਤਰਾ।
ਪੇਟੀ ਤੇ ਸਿੱਟਤਾ ਭਾਈ, ਦੇਖ ਚੱਕ ਕੇ ਮੇਰਾ ਬਿਸਤਰਾ।
ਨਾ ਫੇਰ ਕੱਟ ਲਿਆ ਮੈਂ ਬਗਾਨੇ ਘਰੇ ਰਹਿ ਗਈ ਹੁਣ ਤਾਂ ਮਾਸੀ ਕੇ ਘਰੇ ਜਾ ਕੇ ਭੱਜੀ ਗਈ ਸੀ ਕਿ ਮੈਂ ਤਾਂ ਜਾਨੀ ਆ ਭਾਈ, ਮੈਂ ਤਾਂ ਮੁੜ ਕੇ ਨਹੀਂ ਆਉਂਦੀ, ਮੈਨੂੰ ਤਾਂ ਕਹਿ ਕੇ ਗਈ ਸੀ।
ਨਾ ਮੁੜ ਕੇ ਨਹੀਂ ਆਉਂਦੀ ਭਾਈ, ਫਿਰ ਆਏ ਫਿਰ ਮੇਰਾ ਕੀ ਘਰ ਚ ਕੁਛ ਹੈ ਹੀ ਨਹੀਂਗਾ। ਤੈਨੂੰ ਆਏ ਬਸ ਵੀ ਕੇਰਾ ਬੁੜੀ ਬਾਗੀ ਸੀ, ਮੁੜ ਕੇ ਬਸ ਮੈਨੂੰ ਸਾਰਾ ਕੁਝ ਛੱਡ ਗਈ ਸੀ।
ਨਾ ਫੇਰ ਉਦੋਂ ਤੇਰਾ ਘਰ ਚ ਮੁੱਕ ਗਿਆ ਸੀ ਜਦੋਂ ਘਰੋਂ ਭੱਜੀ ਸੀ। ਆ ਹੁਣ ਮੁੰਡੇ ਨਾਲ ਵੀ ਵਾਅਦਾ ਕਰਕੇ ਆਈ ਐ, ਜੇ ਮੇਰੇ ਨਾਲ ਕਰ ਲੈਂਦੀ ਭਾਈ ਲਿਆ ਦੂੰ ਭਾਂਡੇ।
ਫਿਰ ਮੁੰਡੇ ਨੂੰ ਭਾਈ ਫਿਰ ਹੋਰ ਕੀ ਕਰਾਂ ਹੁਣ? ਫਿਰ ਮੁੰਡਾ ਕਦੋਂ ਲੈਣ ਵਾ ਗਿਆ, ਫਿਰ ਮੈਨੂੰ ਨਾਲ ਤੁਰਨਾ ਪਿਆ। ਫਿਰ ਹੁਣ ਮੈਂ ਮੁੰਡੇ ਨੂੰ ਹੁਣ ਖਾਲੀ ਕਿਵੇਂ ਮੋੜ ਦਿਆਂ ਭਾਈ?
ਆਹੋ ਪੁੱਤ ਨੂੰ ਤਾਂ ਹਾਂ ਕਰਤੀ ਵੀ ਲਿਆ ਦੂੰਗੀ ਭਾਂਡੇ। ਚੰਗਾ ਐ ਕਰੀ, ਅੱਜ ਤਾਂ ਮੀਂਹ ਪਈ ਜਾਂਦਾ, ਪੈ ਜਾ ਚੁੱਪ ਕਰਕੇ, ਮੈਂ ਕਿਹੜਾ ਤੇਥੋਂ ਕੋਈ ਕੰਮ ਕਰਾਉਣੀ ਆ। ਸਵੇਰੇ ਵਗ ਜੀ ਮਾਂ, ਪਰਸੋਂ ਵਗ ਜੀ, ਮੈਨੂੰ ਮੇਰੇ ਭਾਂਡੇ ਚਾਹੀਦੇ, ਪਰਾਂਤ, ਪਤੀਲੀ, ਬਾਲਟੀ ਤੇ ਗੜਬੀ ਤੇ ਦੇਗ।
ਲਿਆ ਦੂੰ ਭਾਈ, ਕਿਸੇ ਲੋਟ ਲਿਆ ਨਾ ਭਾਈ, ਤੈਨੂੰ ਲਿਆ ਦੂੰਗੀ।
ਹਾਂ ਤੇ ਪਿੱਤਲ ਦਾ ਮੈਂ ਤੈਨੂੰ ਦੱਸਾਂ ਕੜਾਈਆ ਵੀ ਸੀਗਾ ਪਿੱਤਲ ਦਾ, ਉਹ ਵੀ ਦਿੱਤਾ ਉਹ ਪੱਕਾ ਤੇ।
ਕੜਾਈਆ ਕੜੂਈਆ ਮੈਂ ਕੋਈ ਦਿੱਤਾ ਨਹੀਂ, ਮੈਂ ਤਾਂ ਕੁਛ ਦਿੱਤਾ, ਮੈਂ ਤਾਂ ਕਿਹੜੇ ਬਸ ਭਾਂਡੇ ਚਾਹੋ ਦਿੱਤੇ ਨੇ, ਕਿਹੜੇ ਮੈਂ ਤੈਨੂੰ ਦਿਖਾਉਂਦੀ ਸੀ ਮਾਂਜਣ ਵਾਸਤੇ, ਉਹੀ ਭਾਂਡੇ ਨੇ।
ਅੱਛਾ ਉਹੀ ਦਿੱਤੇ ਨਾ, ਚੱਲ ਬਸ ਉਹੀ ਲਿਆ ਦੀ ਮੇਰੇ ਤਾਂ, ਮੇਰੇ ਭਾਂਡੇ ਵਾਪਸ ਲਿਆ ਦੇ।
ਹਾਂ ਉਹੀ ਹੈ।
ਜਦੋਂ ਭਾਂਡੇ ਵਾਪਸ ਲਿਆ ਦੇਂਗੀ ਆਪੇ ਹੀ ਮੇਰੀ ਲੱਸੀ ਲੱਸੀ ਪਾ ਕੇ ਮਾਂਜ ਕੇ ਤੇ ਮੈਂ ਤਾਂ ਉਹੀ ਭਾਂਡੇ ਵਰਤਿਆ ਕਰੂੰਗੀ ਹੁਣ।
ਅੱਛਾ, ਜੇ ਨਾ ਲਿਆ ਕੇ ਦਿੱਤੇ ਫਿਰ ਰੋਟੀ ਨਹੀਂ ਖਾਣ ਦਿੰਦੀ ਉਹਨੇ ਦਿਨ।
ਹਾਂ ਨਾ ਨਾ ਉਹਨੇ ਦਿਨ ਰੋਟੀ ਨਹੀਂ ਖਾਣ ਦਿੰਦੀ, ਉਹਨੇ ਦਿਨ ਤਾਂ ਰੋਟੀ ਤੇਰੀ ਦੁੱਬਰੀ ਰਹੂਗੀ, ਮੈਂ ਤੈਨੂੰ ਦੱਸਾਂ।
ਚਲ ਕੋਈ ਨਾ, ਲਿਆ ਦੂੰਗੀ ਕਿਸੇ ਲੋਟ ਤਾਂ ਬਹੁਤ ਤੇਰਾ ਮੱਥਾ ਡੰਮੂਗੀ ਲਿਆ ਕੇ, ਹੋਰ ਕੀ ਕਰੂੰ ਕੁੜੀ ਨੂੰ?
ਹਾਂ।
ਚੱਲ ਭਾਈ ਲੈ ਲੈ ਫੇਫੇ ਹੋ ਕੇ ਕਹਿ ਦੂੰਗੀ।
ਚੰਗਾ ਭਾਈ, ਮੈਂ ਤਾਂ ਚਾਹ ਕਰਦੀ ਆ, ਚਾਹ ਦੀ ਘੁੱਟ ਦਿੰਨੀ ਆ ਤੈਨੂੰ ਕਰਕੇ। ਤੂੰ ਤਾਂ ਮੈਨੂੰ ਬਥੇਰਾ ਕੁਝ ਬੋਲਦੀ ਆ, ਮੈਂ ਤਾਂ ਫੇਰ ਵੀ ਕਹਿ ਦਿੰਦੀ ਆ ਵੀ ਚੱਲ ਕੋਈ ਨਹੀਂ, ਜਿਹੇ ਜੀ ਹੈਗੀ ਐ, ਮਾੜੀ ਐ ਚੰਗੀ ਐ, ਸੱਸ ਤਾਂ ਮੇਰੀ ਹੀ ਲਿਆ ਦੇਣੀ ਐ। ਚਾਹ ਦੀ ਘੁੱਟ ਪੀਣੀ ਐ ਹੁਣ ਤਾਂ।
ਕਾਹਨੂੰ ਲਿਆ ਦਿੰਦੀ ਆ ਚਾਹ ਦੀ ਘੁੱਟ? ਕੋ ਲਿਆ ਕੇ ਦੂੰ ਤੈਨੂੰ ਭਾਂਡੇ ਮੈਂ। ਆਏਂ ਹੋ ਗਿਆ ਕਿ ਚਾਹ ਦੀ ਘੁੱਟ ਲਿਆ ਦਿੰਦੀ ਆ। ਹੁਣ ਇਹਨੂੰ ਆਏਂ ਠਰ ਗਿਆ ਕਾਲਜਾ ਵੀ ਬੇਬੇ ਭਾਂਡੇ ਲਿਆ ਕੇ ਦੇਊਗੀ। ਕੋਈ ਨੀ ਭਾਂਡੇ ਲਿਆ ਕੇ ਦਿੰਦੀ, ਤੇਰੇ ਵਰਗੀ ਨੂੰ ਬੜਾ ਪਤਾ ਹੈ। ਮਾਨਸਾ ਜਾ ਕੇ ਪੁਰਾਣੇ ਭਾਂਡੇ ਪੈਸੇ ਲੈ ਜੂੰਗੀ ਤੇ ਪੁਰਾਣੇ ਭਾਂਡੇ ਤੈਨੂੰ ਉੱਥੇ ਭਾਂਡਿਆਂ ਵਾਲੇ ਭਾਈਆਂ ਤੋਂ ਲਿਆ ਦੂੰਗੀ, ਤੈਨੂੰ ਬੜਾ ਪਤਾ ਲੱਗੂ ਵੀ ਉਹੀ ਭਾਂਡਿਆਂ ਕਿ ਰਾਜਵੀਰ ਤੋਂ ਮੜਵਾ ਕੇ ਲਿਆਈ ਹੈਗੀ।